ਫਿਕਲ ਦੋਸੋ ਕੀ ਹਾਲਾ ਠੀਕ ਠਾਕ ਹੋ ਬੋਟਾ ਬਹੁਤ ਪੈ ਰਹੀ ਹੈ ਤੇ ਵਾਈਕ ਰੂਟ ਇਹ ਨਹੀਂ ਕਿਰਪਾ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਲੋਕ ਕਹਿੰਦੇ ਕੀ ਵਧਾਈਆਂ ਲੈ ਲਓ ਵਧਾਈਆਂ ਲੈ ਲਓ ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੁਣ ਮੈਂ ਤੇ ਸੰਜੀ ਜੀ ਅਗਲੇ ਬੂਥਾਂ ਤੇ ਜਾ ਰਹੇ ਆ ਸੰਜੀਤ ਤਲਵਾਰ ਸਾਹਿਬ ਇੱਕ ਤੁਹਾਨੂੰ ਬੇਨਤੀ ਕਰਨੀ ਚਾਹਣੇ ਕਿ ਆਮ ਆਦਮੀ ਪਾਰਟੀ ਔਰ ਆਗੂਆਂ ਰਵਨੀਤ ਸਿੰਘ ਬਿੱਟੂ ਦੋਨੇ ਜਾਣੇ ਰਲ ਗਏ ਐ ਔਰ ਦੁਆ ਨੇ ਮਨ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਅਸੀਂ ਰਾਜੇ ਵੜਿੰਗ ਨੂੰ ਡੀਫੇਮ ਕਰੀ। ਸੋ ਕਹਿ ਰਿਹਾ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਜੇ ਤੁਹਾਨੂੰ ਸਮਰਥਨ ਦੇਣਾ ਸੀ ਤਾਂ ਮੈਂ ਤੁਹਾਨੂੰ ਅੱਜ ਤੋਂ 20 ਦਿਨ ਪਹਿਲਾਂ ਦਿੰਦਾ। ਬੋਲਿੰਗ ਵਾਲੇ ਦਿਨ 3 ਵਜੇ ਮੈਂ ਤੁਹਾਨੂੰ ਸਮਰਥਨ ਦੇਣਾ ਸੀ। ਸੋ ਇਸ ਤਰ੍ਹਾਂ ਦੀ ਜਿਹੜੀ ਘਟਿਆ ਰਾਜਨੀਤੀ ਹੈ ਤੁਸੀਂ ਚੋਣਾਂ ਪੂਰੀ ਤਰੀਕੇ ਦੇ ਨਾਲ ਹਾਰ ਰਹੇ ਹੋ। ਮੈਂ ਆਪਣਾ ਵਿਅਕਤੀ ਕਾਂਗਰਸ ਪਾਰਟੀ ਦੇ ਸੇਵਾਦਲ ਦੇ ਪ੍ਰਧਾਨ ਵੀ ਰਹੇ ਔਰ ਉਸ ਗਲੀ ਚ ਰਹਿੰਦੇ ਜਿੱਥੇ ਪੱਪੀ ਪ੍ਰਸ਼ਾਦ ਰਹਿੰਦਾ ਉਹ ਪੀੜੀ ਦੀ ਗਲੀ ਆ ਸਾਰੇ ਇਹ ਚਾਚੇ ਤਾਇਆ ਦੇ ਪੁੱਤ ਐ ਪਰ ਉਹ ਆਪਣੇ ਨਾਲ ਖੜੇ ਨੇ ਚਿੱਟੀ ਪੁੱਕੀ ਪਾ ਕੇ ਉਹਨਾਂ ਨੂੰ ਵੋਟ ਵੀ ਪਾਉਂਦੇ ਰਹੇ ਸੀ ਮੈਂ ਉੱਥੇ ਗਿਆ ਸੁਸ਼ੀਲ ਪ੍ਰਸ਼ਾਦ ਜੀ ਦੇ ਘਰ ਉਹ ਤੇਰਾ ਮੁੰਡਾ ਆ ਗਿਆ ਔਰ ਇਹਦਾ ਮੁੰਡਾ ਸਾਡੇ ਨਾਲ ਬੈਠ ਕੇ ਨਹੀਂ ਭਾਜੀ ਮੈਂ ਕੁਛ ਨਹੀਂ ਹਮਾਇਤ ਆ ਔਰ ਬਦਤਮੀਜ਼ੀ ਨਾ ਕਰੀ ਇਹਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ ਸੋ ਮੇਰੇ ਕਹਿਣ ਦਾ ਮਤਲਬ ਉੱਥੇ ਉਹ ਆ ਗਿਆ ਤੇ ਹੁਣ ਇਹ ਕਿਉਂਕਿ ਤਿੰਨ ਚਾਰ ਦਿਨਾਂ ਦਾ ਇਹ ਚਲਾ ਰਹੇ ਸੀ ਆਪਦੀ ਆਡੀਓ ਵੀ ਰਾਜਾ ਵਰਿੰਗ ਨੇ ਸਮਰਥਨ ਦਿੱਤਾ ਸਾਰੇ ਹਰ ਕਿਨ ਚਲਾਈਆਂ ਪੰਜਾਬ ਚੋਂ ਚੰਨੀ ਸਾਹਿਬ ਦੇ ਵੀ ਚਲਾਈ ਸੀ ਚੰਨੀ ਸਾਹਿਬ ਨੇ ਸਮਰਥਨ ਦੇ ਦਿੱਤਾ ਸੋ ਉੱਥੇ ਫੋਟੋ ਖਿਚਾ ਕੇ ਉਹ ਫੋਟੋ ਵਾਇਰਲ ਕਰਦਾ ਤੇ ਰਵਨੀਤ ਸਿੰਘ ਬੱਟੂ ਕਹਿੰਦੇ ਰਾਜਾ ਵਰਿੰਗ ਸਮਰਥਨ ਦੇ ਗਿਆ ਕਿਉਂ ਤੁਸੀਂ ਮੇਰੇ ਮਾਮੇ ਲੱਗਦੇ ਹੋ ਜਿਹੜਾ ਮੈਂ ਤੁਹਾਨੂੰ ਸਮਰਥਨ ਦੇਊਂਗਾ ਸੋ ਇਹੋ ਜੀਆਂ ਬੇਦੁਖੀਆਂ ਗੱਲਾਂ ਜਿਹੜੀਆਂ ਕਰਨੀਆਂ ਐ ਉਹ ਵਾਜਬ ਨਹੀਂ ਐ ਸੋ ਮੇਰੀ ਮੇਰੀ ਪੰਜਾਬ ਦੇ ਲੋਕਾਂ ਨੂੰ ਔਰ ਦਰਿਆਨਾ ਦੇ ਲੋਕਾਂ ਨੂੰ ਬੇਨਤੀ ਐ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਔਰ ਇਹੋ ਜੀ ਹਰਕਤ ਕਰਨ ਵਾਲਿਆਂ ਨੂੰ ਸਬਕ ਸਿਖਾਓ ਕਿ ਇਹੋ ਜੀਆਂ ਘਟੀਆਂ ਹਰਕਤਾਂ ਕਰਕੇ ਲੋਕਾਂ ਨੂੰ ਗਮਰਾਹ ਕਰਦੇ ਐ ਔਰ ਇਹ ਠੋਕੜੀ ਠੋਕੜੀਆਂ ਸਾਰੇ ਜਾਣਿਆ ਨੇ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਕੇ ਲੋਕਾਂ ਨੂੰ ਦੱਸੋ ਕਿ ਆਹ ਇਹਨਾਂ ਦੀ ਅਸਲੀਅਤ ਐ ਬਿੱਟੂ ਤੇ ਪੱਪੀ ਬਰਾਸ਼ਰਚਾਂ ਦੀ ਉਹਨਾਂ ਦੇ ਮੁੰਡੇ ਦੀ ਧੰਨਵਾਦ ਮਿਲਦੇ ਤੇ ਭੁੱਲ ਨਾ ਜਾਓ ਹੱਥ ਨੂੰ ਤਿਆਰ ਰੱਖਿਓ ਔਰ ਦਬ ਕੇ ਤਕੜੇ ਹੋ ਕੇ ਦਬ ਮਿਹਰਬਾਨ